ਉਧਰ ਬਠਿੰਡਾ ਨਗਰ ਨਿਗਮ ਦੀਆਂ ਅੜਤਾਲੀ ਨੰਬਰ ਵਾਰਡ ਦੀਆਂ ਬਾਈ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਦਮਜੀਤ ਸਿੰਘ ਮਹਿਤਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਆਪ ਪੰਜਾਬ ਪ੍ਰਧਾਨ ਅਮਨ ਅਰੌੜਾ ਪਹੁੰਚੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਬਠਿੰਡਾ ਦੇ ਅੜਤਾਲੀ ਨੰਬਰ ਵਾਰਡ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਦਮਜੀਤ ਸਿੰਘ ਮਹਿਤਾ ਦੇ ਹੱਕ 'ਚ ਚੋਣ ਪ੍ਰਚਾਰ ਕਰ ਪਹੁੰਚੇ ਹਨ। ਉੱਥੇ ਇਸ ਚੋਣ ਪ੍ਰਚਾਰ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਉਸ ਵਕਤ ਹੁਲਾਰਾ ਮਿਲਿਆ ਜਦੋਂ ਇਲਾਕੇ ਦੇ ਕਾਂਗਰਸ ਦੇ ਕੌਂਸਲਰ ਰਤਨ ਰਾਹੀ ਆਪਣੇ ਸੈਂਕੜੇ ਸਾਥੀਆਂ ਨਾਲ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ।
ਪੰਜਾਬ ਦੇ ਨੌ ਸੌ ਸਤੱਤਰ ਵਾਰਡਾਂ ਦੇ ਉੱਪਰ ਇਲੈਕਸ਼ਨ ਜਿਹੜੀ ਉਹ ਹੋ ਰਹੀ ਹੈ। ਬਠਿੰਡਾ ਦੇ ਵੀ ਵਾਰਡ ਨੰਬਰ ਅੜਤਾਲੀ ਦੇ ਬਾਈ ਇਲੈਕਸ਼ਨ ਹੈ ਜਿਹੜੀ ਉਹ ਹੋ ਰਹੀ ਹੈ ਤੇ ਇੱਥੋਂ ਪਾਰਟੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਮੁੱਚੀ ਆਮ ਆਦਮੀ ਪਾਰਟੀ ਨੇ ਨੌਜਵਾਨ ਆਗੂ ਸਾਥੀ ਪਦਮਜੀਤ ਮਹਿਤਾ ਨੂੰ ਉਮੀਦਵਾਰ ਬਣਾ ਕੇ ਭੇਜਿਆ ਤੇ ਅੱਜ ਉਹਨਾਂ ਦੀ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਣ ਦੇ ਲਈ ਅੱਜ ਪਹੁੰਚੇ ਆ, ਕਿਉਂਕਿ ਪਾਰਟੀ ਦੀ ਨੇ ਜ਼ਿੰਮੇਵਾਰੀ ਸੌਂਪੀ ਪ੍ਰਧਾਨ ਬਣਾ ਕੇ। ਮੇਰੀ ਜ਼ਿੰਮੇਵਾਰੀ ਹੈ ਕਿ ਜਿੱਥੋਂ ਸੁਨੇਹਾ ਆ ਜੇ ਉੱਥੇ ਪਹੁੰਚਣਾ ਪਾਰਟੀ ਦੇ ਹੱਕ ਦੇ ਵਿੱਚ। ਸੋ ਉਹਨਾਂ ਦੇ ਹੱਕ ਦੇ ਵਿੱਚ ਬਠਿੰਡਾ ਦੇ ਅੜਤਾਲੀ ਨੰਬਰ ਵਾਰਡ ਦੇ ਲੋਕਾਂ ਨੂੰ ਅਪੀਲ ਕਰਨ ਦੇ ਲਈ ਜਿੱਥੇ ਪਹੁੰਚੇ।
ਗਿੱਲ ਸਾਹਿਬ ਨਹੀਂ ਪਹੁੰਚੇ?
ਐਮਐਲਏ ਗਿੱਲ ਸਾਹਿਬ ਨਜ਼ਰ ਨਹੀਂ ਆਏ ਐਮਐਲਏ ਸਾਹਿਬ।
ਗਿੱਲ ਸਾਹਿਬ, ਗਿੱਲ ਸਾਹਿਬ ਨਹੀਂ ਪਹੁੰਚੇ ਐਮਐਲਏ ਸਾਹਿਬ।
ਨਹੀਂ, ਮੇਰੀ ਉਹਨਾਂ ਨਾਲ ਗੱਲ ਨਹੀਂ ਹੋ ਸਕੀ ਜੀ। ਮੈਂ ਸਵੇਰ ਦਾ ਆਪਣਾ ਫਾਜ਼ਿਲਕਾ ਸੀਗਾ, ਉਹ ਕਿਸੇ ਕੰਮ ਦੇ ਵਿੱਚ ਮਸ਼ਰੂਫ ਹੋ।
ਤੁਸੀਂ ਇੱਕ ਸ਼ਾਮਲ ਕੀਤਾ ਸੀ ਆਮ ਆਦਮੀ ਪਾਰਟੀ 'ਚ ਵਿਅਕਤੀ, ਉਦੋਂ ਟਿਕਟ ਦਾ ਦਾਅਵੇਦਾਰ
ਪ੍ਰਧਾਨ ਜੀ, ਪ੍ਰਧਾਨ ਜੀ,
ਦੇਖੋ, ਮੇਰੀ ਗੱਲ
ਬਣਾਇਆ ਸੀਗਾ।
ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਐਮਐਲਏ ਸਾਹਿਬ ਦੀ ਨਾਰਾਜ਼ਗੀ ਕਿਉਂ ਹੈ?
ਮੇਰੇ ਸਮਝੋ ਸਮਝੋ ਇੱਕ ਮਿੰਟ ਗੱਲ ਨੂੰ, ਇੱਕ ਮਿੰਟ, ਇੱਕ ਬੋਲੋ ਜੀ, ਬੋਲੋ ਬੋਲੋ। ਨਹੀਂ, ਮੇਰੇ ਨਾਲ ਉਹਨਾਂ ਦੀ ਅੱਜ ਤਾਂ ਨਹੀਂ ਗੱਲ ਹੋਈ, ਪਰ ਪਰਸੋਂ ਚੌਥੇ ਗੱਲ ਹੋਈ ਸੀ ਕਿ ਮੈਨੂੰ ਤਾਂ ਕੋਈ ਨਾਰਾਜ਼ਗੀ ਵਾਲੀ ਗੱਲ ਕੀਤੀ ਨਹੀਂ ਉਹਨਾਂ ਨੇ।
ਕੁਛ ਨਹੀਂ ਕੀਤਾ, ਨਾ ਪਾਸੇ ਹੋਇਆ ਨਾ ਕੁਛ ਕੀਤਾ ਹੁਆ ਆਪ। ਘਰ ਲੜੀ ਜਾਂਦੇ ਯਾਰ। ਹੋਰ ਯਾਰ ਨੀਚੇ ਆਪਾਂ ਅੱਜ ਦੁਬਾਰਾ ਕਰਦੇ ਹਾਂ।
ਤੁਹਾਨੂੰ ਪਤਾ ਨਹੀਂ ਕਿਉਂ ਨਾਰਾਜ਼ਗੀ ਲੱਗ ਰਹੀ ਹੈ। ਥੋੜਾ ਨੀਚੇ ਕਰ ਲਓ ਯਾਰ, ਭੰਨ ਦੋਗੇ, ਮਾੜਾ ਨੀਚੇ ਕਰ ਲਓ ਇਹਨੂੰ।
ਖੜ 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 ਖੜ, ਆ ਜਾ ਆ ਜਾ।
ਦੇ ਕੇ ਪਹਿਲਾਂ ਸੀ ਨਵਾਜ਼ਿਆ।
ਬਾਬਾ ਜੀ, ਕੁਰਸੀ ਕੁਰਸੀ ਪਾ ਦਿਓ।
ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਜਿਹਦੇ ਕੋਲੇ ਆਮ ਆਦਮੀ ਪਾਰਟੀ ਦਾ ਸਿੰਬਲ ਹੈ, ਉਹੀ ਆਮ ਆਦਮੀ ਪਾਰਟੀ ਦਾ ਦਾ
ਆਪਣੇ ਬੰਦੇ ਪਾਸੇ ਆ ਜਾ, ਤੂੰ ਅੱਗੇ ਅੱਗੇ ਆ ਜਾ।
ਬਾਈ ਯਾਰ,
ਕੈਂਡੀਡੇਟ ਹੈ। ਹੁਣ ਕੋਈ ਵਿਅਕਤੀ ਪਾਰਟੀ ਦੇ ਵਿੱਚ ਬਹੁਤ ਸਾਰੇ ਲੋਕ ਹਰ ਰੋਜ਼
ਹੁਣ ਕਿਹੜਾ ਆਪਣੇ ਬੰਦੇ ਪਾਸੇ ਹੋਣਗੇ?
ਦੁਬਾਰੇ ਕਰਾਂਗੇ, ਦੁਬਾਰੇ ਫਿਰ ਲਾਉਣਗੇ।
ਸ਼ਾਮਲ ਹੋ ਰਹੇ ਨੇ, ਸੋ ਇਸ ਕਰਕੇ ਇਹ ਗੱਲ ਕਹਿਣਾ ਪਾਰਟੀ ਵੱਲੋਂ ਅਫੀਸ਼ੀਅਲ ਉਮੀਦਵਾਰ ਪਦਮਜੀਤ ਮਹਿਤਾ ਹੀ ਨੇ।
ਦੁਬਾਰੇ ਕਰਾਂਗੇ, ਦੁਬਾਰੇ ਫਿਰ ਲਾਉਣਗੇ। ਜੇ ਤੂੰ ਮੈਂ ਇਕੱਲੇ ਨੇ ਖੜਾ ਲੈਣਾ ਤਾਂ ਇਕੱਲੇ ਨੂੰ ਲਾ
ਠੀਕ ਹੈ ਜੀ।
ਬਾਈ ਯਾਰ, ਆ ਕੀ?
ਆ ਜਾ ਆ ਜਾ।
ਚੱਲ ਕੋਈ ਨਹੀਂ, ਕੋਈ ਨਹੀਂ।